ਹਾਂਜੀ, ਸਾਡੇ ਨਾਲ ਜੁੜੇ ਹੋਏ ਵੀਰਾਂ, ਭੈਣਾਂ, ਭਰਾਵਾਂ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਿਨ ਸ਼ੁੱਕਰਵਾਰ, ਆਪਣੀ ਪ੍ਰਸ਼ਾਦੇ ਦੀ ਵਾਰੀ ਹੁੰਦੀ ਆ। ਅੱਜ ਆਪਾਂ ਸਾਰੀ ਜਿਵੇਂ ਵੀ ਸਾਡਾ ਪ੍ਰਸ਼ਾਦੇ ਦਾ ਪ੍ਰੋਸੈਸ ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੂੰਗੀ ਛੋਲਿਆਂ ਦੀ ਦਾਲ ਨਾਲ ਚੌਲ ਤੇ ਨਾਲ ਪ੍ਰਸ਼ਾਦੇ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਮੂੰਗੀ ਛੋਲਿਆਂ ਦੀ ਦਾਲ ਧਰਾਂਗੇ। ਸਾਡੇ ਨਾਲ ਹੋਰ ਵੀ ਛੇ ਪਰਿਵਾਰ ਨੇ ਜਿਹੜੇ ਸਾਡੇ ਨਾਲ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ। ਸਾਰੇ ਜਾਣੇ ਦਾਲ, ਪ੍ਰਸ਼ਾਦਾ ਤੇ ਚੌਲ ਸਾਰਿਆਂ ਨੇ ਰਲ ਕੇ ਬਣਾਉਂਦੇ ਨੇ। ਨਾਲ ਹੀ ਤਿਆਰੀ ਕਰਾਂਗੇ ਹੁਣ ਆਪਾਂ ਝੋਨੇ ਦੀ।
ਬਣ ਗਏ ਪ੍ਰਸ਼ਾਦੇ? ਚਲੋ ਬਈ ਚੱਲੀਏ। ਪ੍ਰਸ਼ਾਦਾ ਆਪਣਾ ਤਿਆਰ ਆ, ਹੁਣ ਆਪਾਂ ਚੱਲੇ ਆ ਪ੍ਰਸ਼ਾਦਾ ਇਕੱਠਾ ਕਰਨ। ਲਓ ਵੀ, ਪ੍ਰਸ਼ਾਦਾ ਲੈ ਕੇ ਆਪਾਂ ਪਹੁੰਚ ਗਏ ਹਾਂ shri nanaksar ashram thath siahar। ਇਹ ਦਰਬਾਰ ਦੇ ਬਾਹਰਲੀ ਸਾਈਡ ਦਾ ਝਾਕਾ ਵਾਕਾ ਬਹੁਤ ਹੀ ਸੋਹਣਾ। ਹੁਣ ਆਪਾਂ ਦਰਬਾਰ ਸਾਹਿਬ ਅੰਦਰ ਦਰਸ਼ਨ ਕਰ ਚੱਲਦੇ ਹਾਂ।
ਹਰ ਹਰ ਸੁਆਮੀ ਦਾ ਨਾਮ ਧਿਆਉਣਾ ਕੀਤਾ ਹੈ। ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਜਿਨ੍ਹਾਂ ਪੁਰਸ਼ਾਂ ਨੇ ਹਰੀ ਦਾ ਨਾਮ ਜਪਿਆ ਹੈ, ਉਹਨਾਂ ਦੇ ਪਿੱਛੇ ਬਹੁਤ ਸਾਰੀ ਸਲੇਟੀ ਸੁੱਟ ਗਈ ਹੈ।
ਇਹ ਸਥਾਨ ਧੰਨ ਧੰਨ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲਿਆਂ ਦਾ ਆਸਣ ਵਾਲਾ ਸਥਾਨ। ਅੱਜ ਇਹ ਸਥਾਨ ਦੀ ਸੇਵਾ ਚੱਲ ਰਹੀ ਆ। ਫਿਲਹਾਲ ਅਸੀਂ ਮੋਟੀ-ਮੋਟੀ ਜਾਣਕਾਰੀ ਇਹ ਸਥਾਨ ਬਾਰੇ ਸਾਂਝੀ ਕਰ ਰਹੇ ਹਾਂ। ਪੂਰੀ ਜਾਣਕਾਰੀ ਅਸੀਂ ਕਿਸੇ ਟਾਈਮ ਅਲੱਗ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਆ ਬਾਬਾ ਜੀ ਦਾ ਆਸਣ ਤੇ ਬਾਬਾ ਜੀ ਦੀਆਂ ਕੁਝ ਨਿਸ਼ਾਨੀਆਂ, ਬਾਬਾ ਜੀ ਦਾ ਸਾਈਕਲ ਜਿਹਦੇ ਉੱਤੇ ਬਾਬਾ ਜੀ ਨੇ ਸਾਰੀ ਇੰਡੀਆ ਤੇ ਪਾਕਿਸਤਾਨ ਦਾ ਵੀ ਚੱਕਰ ਲਾਇਆ। ਇੱਧਰਲੇ ਪਾਸੇ ਲੰਗਰ ਹਾਲ ਆ ਤੇ ਬਹੁਤ ਹੀ ਸੋਹਣਾ ਵਿਊ ਬਣ ਰਿਹਾ ਕੈਮਰੇ 'ਚ। ਇਹ ਮੁੰਡੇ ਕਰ ਰਹੇ ਆ ਫੋਟੋਗ੍ਰਾਫੀ ਸਾਡੇ। ਇਹ ਆ ਲੰਗਰ ਹਾਲ ਦੇ ਅੰਦਰਲਾ ਹਿੱਸਾ। ਤੇ ਜਾਂਦੇ ਜਾਂਦੇ ਅਸੀਂ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਥਾਨ ਤੇ ਇੱਕੀ ਜੂਨ ਤੋਂ ਲੈ ਕੇ ਅਠਾਈ ਜੂਨ ਤੱਕ ਇੱਥੇ ਗੁਰਮਤਿ ਸਿਖਲਾਈ ਕੈਂਪ ਸ਼ੁਰੂ ਹੋ ਰਿਹਾ। ਆਪਣੇ ਆਪਣੇ ਜੋ ਵੀ ਘਰਾਂ ਦੇ ਵਿੱਚ ਬੱਚੇ ਨੇ, ਉਹਨਾਂ ਦੇ ਮਾਪੇ ਨੇ, ਤੁਸੀਂ ਜ਼ਰੂਰ ਇੰਨਾ ਕੁ ਉੱਦਮ ਕਰੋ, ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਇੱਥੇ ਗੱਤਕਾ ਸਿਖਲਾਈ, ਕੀਰਤਨ ਦੀ ਸਿਖਲਾਈ ਤੇ ਸੰਥਿਆ ਬਾਣੀ ਦੀ ਤੇ ਹੋਰ ਵੀ ਕਈ ਖੇਡਾਂ ਦੀਆਂ ਐਕਟੀਵਿਟੀਆਂ ਸਾਰੀਆਂ ਹੋਣਗੀਆਂ ਇੱਥੇ। ਤੇ ਆਪ ਜੀ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਇਹ ਸਥਾਨ 'ਤੇ ਆਇਓ। ਇਹ ਸਥਾਨ shri nanaksar ashram thath siahar ਸਾਹਿਬ।
ਤੇ ਅੱਗੇ ਵਾਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਫੂਡ ਵਲੌਗਸ ਵੀ ਸ਼ੇਅਰ ਕਰਾਂਗੇ ਤੇ ਹੌਲੀ ਹੌਲੀ ਟਰੈਵਲ ਵਲੌਗਸ, ਤੇ ਰੱਬ ਸੁੱਖ ਰੱਖੇ ਅੱਗੇ ਹੌਲੀ ਹੌਲੀ ਆਪਾਂ ਟਰੈਕਿੰਗ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਪਹਿਲਾਂ ਪਹਿਲਾਂ ਤਾਂ ਜਿਵੇਂ ਪੰਜਾਬ ਦੇ ਵਿੱਚ ਹੀ ਆਪਣੇ ਨੇੜੇ ਤੇੜੇ ਇਤਿਹਾਸਕ ਸਥਾਨ ਆ, ਆਪਾਂ ਉਹਨਾਂ ਦੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਤੇ ਹੌਲੀ ਹੌਲੀ ਆਪਾਂ ਪੰਜਾਬ ਤੋਂ ਬਾਹਰ ਜਾਵਾਂਗੇ। ਪੰਜਾਬ ਤੋਂ ਬਾਹਰ ਜਿਹੜੇ ਸਾਰੇ ਧਾਰਮਿਕ ਸਥਾਨ ਨੇ ਜਾਂ ਘੁੰਮਣ ਵਾਲੀਆਂ ਜਗ੍ਹਾ ਨੇ, ਟੂਰਿਸਟ ਪੁਆਇੰਟ ਨੇ ਜਿਹੜੇ ਵੀ, ਉਹਨਾਂ ਦੀਆਂ ਵੀਡੀਓ ਤੁਹਾਡੇ ਨਾਲ ਹੌਲੀ ਹੌਲੀ ਸਾਂਝੀਆਂ ਕਰਾਂਗੇ। ਤਦ ਤੱਕ ਸਾਡੇ ਨਾਲ ਤੁਸੀਂ ਇੱਦਾਂ ਹੀ ਜੁੜੇ ਰਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰਿਓ, ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਅਗਲਾ ਬਲੌਗ ਵੀ ਤੁਹਾਡੇ ਨਾਲ ਬਹੁਤ ਹੀ ਜਲਦੀ ਅਸੀਂ ਸਾਂਝਾ ਕਰਾਂਗੇ। ਤਦ ਤੱਕ ਸਾਡੇ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ।